ਲਓ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵ ਅਰੀਨਾ। ਤੇ ਦੋਸਤੋ, ਅੱਜ ਹਰ ਬੁੱਧਵਾਰ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਲੱਗਦੀ ਹੈ ਤੇ ਅੱਜ ਪਿੰਡ ਸੇਢੇ ਵਾਲੇ ਪਹੁੰਚਿਆ ਦੋਸਤੋ। ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਪਹੁੰਚੇ।
ਐਡਾ ਪਸ਼ੂ ਮਿਲਣੇ, ਫਿਰ ਵੀ ਇਹਨਾਂ ਨੂੰ ਪਤਾ।
ਬਾਬੇ ਨੇ ਕਿੰਨੇ ਮੰਗਿਆ?
ਉਹ ਮੰਗ
ਮੈਂ ਤਾਂ 15 ਮੰਗਦਾ, ਇਹ 10 ਦਿੰਦੇ ਆ।
ਠੀਕ ਹੈ ਜੀ।
ਨਹੀਂ, ਮੈਂ ਤਾਂ 8 ਕਹਿੰਦਾ, ਇਹ 10 ਕਹਿੰਦਾ।
ਰੱਖ ਕੇ ਲਾ ਬਾਬਾ ਯਾਰ, ਬਹੁਤ ਲਾਦਾ।
ਚੱਲ 10 ਪੂਰੇ ਦੇ, ਲਿਖਾਈ ਉਹ ਕਰਾ।
ਉਹ ਨਹੀਂ, ਫਿਰ ਤੁਸੀਂ ਤਾਂ ਯਾਰ
ਉਹ ਰੱਖ ਕੇ ਯਾਰ, ਜਾਇਜ਼ ਆ ਯਾਰ।
ਲਿਖਾਈ ਆਪੇ ਕਰਾ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ। ਪਹਿਲਾ ਸੌਦਾ ਪਿੰਡ ਸੇਢੇ ਵਾਲੇ ਹੋਇਆ ਤੇ ਪੂਰੇ 10,000 ਦਾ ਸੌਦਾ ਹੋਇਆ ਤੇ ਲਿਖਾਈ ਬਾਈ ਨੇ ਕਰਾਉਣੀ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਪਿੰਡ ਸੇਢੇ ਵਾਲੇ ਤੇ ਬਾਜਾ ਰੋਡ ਤੇ ਆ ਪਿੰਡ ਰਹਿ ਗਿਆ ਦੋਸਤੋ। ਤੇ ਬਾਬਾ ਜੀ, ਕਿਹੜਾ ਪਿੰਡ ਆਪਣਾ ਜੀ?
ਕੀ ਲੈ ਲਿਆ? ਕੀ ਕਾਲੂ ਲਿਆ? ਪੱਤਰ
ਨਵੇੜੋ ਕੰਮ, ਬੋਹਣੀ ਕਰੋ, ਸ਼ੁਰੂ ਕਰੋ ਕੰਮ।
ਉਹ ਫਿਰ ਤੁਹਾਨੂੰ ਪਤਾ ਮੈਂ ਤਾਂ ਮੋੜਦਾ ਹੀ ਨਹੀਂ ਹੁੰਦਾ ਯਾਰ।
ਕਿਹੜਾ ਪਿੰਡ ਆ ਬਾਬਾ ਜੀ?
ਟਹਿਣਾ।
ਟਹਿਣੇ ਪਿੰਡ ਤੋਂ ਆਇਆ ਬਾਬਾ ਜੀ ਤੇ ਬਹੁਤ ਵਧੀਆ ਸੌਦਾ ਹੋ ਗਿਆ ਜੀ। ਲਓ ਜੀ, ਬਾਈ ਦੇ ਕੋਟੇ ਗੁਰੂਕੇ ਵਾਲੇ ਨੇ ਲਿਆ।
ਕੋਠਾ ਗੁਰੂਕਾ।
ਠੀਕ ਹੈ ਜੀ। ਤੇ ਬਾਈ ਨੇ ਲਿਆ ਦੋਸਤੋ ਆਹ ਬੱਕਰਾ, ਬਹੁਤ ਹੀ ਚੰਗੀ ਕੁਆਲਿਟੀ ਦਾ ਬੱਕਰਾ ਦੋਸਤੋ। ਇੱਕ ਵਾਰੀ ਤੁਹਾਨੂੰ ਬੱਕਰੇ ਦੀ ਨਿਗਾਹ ਮਰਾ ਕੇ ਸਾਰੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਦੋਸਤੋ। ਬਹੁਤ ਵਧੀਆ ਸੌਦੇ ਆਉਂਦੇ ਆ ਪਿੰਡ ਸੇਢੇ ਵਾਲੇ ਬੱਕਰਾ ਮੰਡੀ ਤੇ। ਤੇ ਅਜੇ ਤੱਕ ਦਾ ਦੋਸਤੋ ਮਾਲ ਪਹੁੰਚੀ ਜਾ ਰਿਹਾ ਤੇ ਬਹੁਤ ਵੀਰ ਸਾਡੇ ਫਰੀਦਕੋਟ ਵਾਲੇ ਵੀ ਪਹੁੰਚੇ ਆ ਤੇ ਬਹੁਤ ਦੂਰੋਂ ਦੂਰੋਂ ਮਾਲ ਪਹੁੰਚਦਾ ਦੋਸਤੋ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਤੇ। ਤੇ ਹਰ ਬੁੱਧਵਾਰ ਦੋਸਤੋ ਬੱਕਰਾ ਮੰਡੀ ਲੱਗਦੀ ਹੈ। ਕਿੰਨੇ ਵੀ ਮੇਰੇ ਵੀਰ ਆ ਨੌਜਵਾਨ ਤੇ ਹਰ ਬੁੱਧਵਾਰ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਤੇ ਪਹੁੰਚਿਆ ਕਰੋ। ਤੇ ਬਹੁਤ ਹੀ ਰੌਣਕ ਮੇਲਾ ਦੋਸਤੋ, ਬਹੁਤ ਹੀ ਚੰਗੀ ਕੁਆਲਿਟੀ ਦੇ ਨਗ ਪਹੁੰਚੇ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਤੇ ਬਹੁਤ ਹੀ ਦੋਸਤੋ ਵਧੀਆ ਸੌਦੇ ਆਉਂਦੇ ਆ ਤੇ ਇਸ ਤਰ੍ਹਾਂ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ।
ਲਿਖਾ ਦੇ ਜਾ ਕੇ, ਉਹਨੂੰ ਦੱਸ ਦੇ ਬਾਜੀ।
ਤੇ ਬਹੁਤ ਹੀ ਚੰਗੀ ਕੁਆਲਿਟੀ ਦੇ ਨਗ ਆ ਦੋਸਤੋ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ। ਹਰ ਬੁੱਧਵਾਰ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਲੱਗਦੀ ਆ ਦੋਸਤੋ। ਤੇ ਲੰਗਰ ਦਾ ਤੇ ਚਾਹ ਦਾ ਬਹੁਤ ਵਧੀਆ ਪ੍ਰਬੰਧ ਹੁੰਦਾ ਦੋਸਤੋ। ਤੇ ਬਾਜਾ ਰੋਡ ਤੇ ਆ ਪਿੰਡ ਰਹਿ ਗਿਆ ਦੋਸਤੋ ਸੇਢੇ ਵਾਲਾ। ਤੇ ਬਹੁਤ ਸ਼ਾਨਦਾਰ ਨਗ ਹੁੰਦੇ ਆ, ਹਰ ਤਰ੍ਹਾਂ ਦਾ ਬਹੁਤ ਗਾਹਕ ਪਹੁੰਚਦਾ ਦੋਸਤੋ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਤੇ। ਤੇ ਬਹੁਤ ਹੀ ਸ਼ਾਨਦਾਰ ਦੋਸਤੋ ਬੱਕਰਾ ਮੰਡੀ ਲੱਗਦੀ ਹੈ ਤੇ ਬਹੁਤ ਸੋਹਣੇ ਪ੍ਰਬੰਧ ਆ ਇੱਥੇ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੇਢੇ ਵਾਲਾ।